ਜ਼ਿਆਦਾ ਜੀ, ਮੈਂ ਉਹਨੂੰ ਆਪਣਾ ਦਿਲੋਂ ਭਰਾ ਮੰਨਦੀ ਹਾਂ। ਖੂਨ ਦਾ ਰਿਸ਼ਤਾ ਤਾਂ ਚਾਹੇ ਨਹੀਂ ਆ, ਪਰ ਦਿਲੋਂ ਉਹਨੂੰ ਭਰਾ ਮੰਨਦੀ ਹਾਂ ਮੈਂ। ਇਸ ਟਾਈਮ ਮੇਰੇ ਕੋਲ ਰੁਮਾਲ ਵੀ ਸਿੱਧੂ ਮੂਸੇਵਾਲੇ ਦਾ, ਮੈਂ ਹਮੇਸ਼ਾ ਪਰਸ 'ਚ ਲੈ ਕੇ ਘੁੰਮਦੀ ਹਾਂ ਇਹਨੂੰ। ਮਤਲਬ ਮਰਨ ਤੋਂ ਬਾਅਦ ਮੈਂ ਇੱਥੇ ਸਮਾਧ 'ਤੇ ਆਈ ਸੀ, ਮੈਂ ਹੁਣ ਇਸ ਵਾਰ ਤੀਜੀ ਵਾਰੀ ਆਈ ਹਾਂ ਜੀ। ਅਤੇ ਮੈਂ ਇਸ ਬਾਈ ਦੇ ਮਤਲਬ ਰੱਖੜੀ ਬੰਨ੍ਹ ਕੇ ਗਈ ਸੀ, ਉਸ ਦਿਨ ਤੋਂ ਮੈਂ ਉਹਨੂੰ ਆਪਣਾ ਭਰਾ ਹੀ ਮੰਨਦੀ ਹਾਂ ਜੀ। ਸਿੱਧੂ ਬਾਈ ਇੱਕ ਬਹੁਤ ਹੀ ਵਧੀਆ ਅਤੇ ਹੋਣਹਾਰ ਇੱਕ ਮਾਂ ਪਿਓ ਦਾ ਬੱਚਾ ਸੀਗਾ। ਮਤਲਬ ਇੱਕ ਉਹ ਪੱਗ ਬੰਨ੍ਹਦੇ ਸੀ, ਸਰਦਾਰ ਸੀ ਲੁੱਕ ਉਹਨਾਂ ਦੀ, ਇਸ ਕਰਕੇ ਵੀ ਇੱਕ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਸੀ ਕਿ ਬਹੁਤ ਸੰਸਕਾਰੀ ਮੁੰਡਾ ਸੀਗਾ। ਮਤਲਬ ਸਾਰੀ ਦੁਨੀਆ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾ ਕੇ ਗਿਆ ਇਹ ਬਾਈ। ਜਦੋਂ ਮੈਂ ਫਸਟ ਟਾਈਮ ਇੱਥੇ ਬਾਈ ਦੀ ਡੈਥ ਤੋਂ ਬਾਅਦ ਮੈਂ ਆਈ ਸੀ, ਰੱਖੜੀ ਬੰਨ੍ਹ ਕੇ ਗਈ ਸੀ, ਮੈਂ ਬਾਈ ਦੀ ਸਮਾਧ 'ਤੇ ਸੁੱਖ ਸੁੱਖ ਕੇ ਗਈ ਸੀ, ਬਾਈ ਮੈਂ ਤੇਰੀ ਲਾਈਨ ਵਿੱਚ ਆਉਣਾ ਚਾਹੁੰਦੀ ਹਾਂ। ਤੁਸੀਂ ਯਕੀਨ ਮੰਨਿਓ, ਸੱਤਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਘਰੇ ਬੈਠੇ ਨੂੰ ਕਾਲਿੰਗ ਆ ਗਈ ਸੀਗੀ, ਮਤਲਬ ਵਰਕ ਲਈ।
ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਦੇ ਮੌਕੇ ਅੱਜ ਅਰਦਾਸ ਹੋਈ ਹੈ, ਰਾਗੀ ਸਿੰਘਾਂ ਦਾ ਸ਼ਬਦ ਕੀਰਤਨ ਹੋਇਆ। ਉਸ ਉਪਰੰਤ ਕੁਝ ਜਿਹੜੇ ਨੇ ਭਾਵੁਕ ਕਰ ਦੇਣ ਵਾਲੇ ਰਸਮੀ ਭਾਸ਼ਣ ਵੀ ਹੋਏ ਨੇ। ਉਸ ਤੋਂ ਬਾਅਦ ਲੋਕਾਂ ਦੀ ਭੀੜ ਜਿਹੜੀ ਹੈ ਉਹ ਤਮਾਮ ਜਿਹੜੀਆਂ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਉਣ, ਇਹਨਾਂ ਦੇ ਉੱਤੇ ਸਿੱਧੂ ਮੂਸੇਵਾਲਾ ਦੇ ਨਾਲ ਸੰਬੰਧਿਤ ਟੀ-ਸ਼ਰਟਾਂ, ਤਸਵੀਰਾਂ ਜਾਂ ਜਿਹੜੀ ਹੋਰ ਸਮੱਗਰੀ ਹੈ ਉਹ ਲੋਕਾਂ ਵੱਲੋਂ ਖਰੀਦੀ ਜਾ ਰਹੀ ਹੈ। ਤਾਂ ਇਹ ਉਹ ਤਮਾਮ ਤਸਵੀਰਾਂ ਨੇ ਸਿੱਧੂ ਮੂਸੇਵਾਲੇ ਦੀਆਂ, ਜਿਨ੍ਹਾਂ ਨੂੰ ਉਹਨਾਂ ਦੇ ਫੈਨਸ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹ ਖਰੀਦ ਰਹੇ ਨੇ। ਕਿਹਾ ਜਾਂਦਾ ਕਿ ਜਿਹੜੇ ਆਪ ਨਹੀਂ ਵਿਕਦੇ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ ਤੇ ਨੌਜਵਾਨ ਜਿਹੜੇ ਨੇ ਉਹਨਾਂ ਦੀਆਂ ਤਸਵੀਰਾਂ ਨੂੰ ਲਗਾਤਾਰ ਖਰੀਦ ਰਹੇ ਨੇ। ਇਹ ਪਿੰਡ ਮੂਸੇਵਾਲਾ ਦੀ ਤਸਵੀਰ ਹੈ। ਤਾਂ ਇਹ ਲਗਾਤਾਰ ਇੱਥੇ ਇੱਕ ਜਿਹੜਾ ਨੌਜਵਾਨਾਂ ਦਾ ਹਜੂਮ ਹੈ, ਤਸਵੀਰਾਂ ਦੇਖੀਆਂ ਜਾ ਰਹੀਆਂ ਨੇ। ਤਾਂ ਕੋਈ ਨਾ ਕੋਈ ਤਸਵੀਰ ਨੌਜਵਾਨਾਂ ਵੱਲੋਂ ਜਿਹੜੀ ਹੈ ਉਹ ਪਸੰਦ ਵੀ ਕੀਤੀ ਜਾਵੇਗੀ, ਕਿਉਂਕਿ ਸ਼ੌਂਕ ਹੈ ਚੜ੍ਹਦੀ ਉਮਰ ਦੇ ਮੁੰਡਿਆਂ ਨੂੰ, ਬਜ਼ੁਰਗਾਂ ਨੂੰ, ਹਰ ਉਮਰ ਦਾ ਜਿਹੜਾ ਵਿਅਕਤੀ ਹੈ ਉਹ ਅੱਜ ਸਿੱਧੂ ਮੂਸੇਵਾਲੇ ਦਾ ਫੈਨ ਹੈ। ਹੋਰ ਤਸਵੀਰਾਂ ਵੀ ਦਿਖਾਉਂਦੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਨਾਲ ਸਿੱਧੂ ਮੂਸੇਵਾਲਾ ਦੇ ਨਾਲ ਸੰਬੰਧਿਤ ਟੀ-ਸ਼ਰਟਾਂ ਜਿਹੜੀਆਂ ਨੇ ਉਹ ਖਰੀਦੀਆਂ ਜਾ ਰਹੀਆਂ ਨੇ, ਉਹਨਾਂ ਦੇ ਪੋਸਟਰ ਜਿਹੜੇ ਨੇ ਉਹ ਖਰੀਦੇ ਜਾ ਰਹੇ ਨੇ। ਤਾਂ ਇਹ ਤਮਾਮ ਤਸਵੀਰਾਂ ਨੇ, ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚੇ ਨੇ। ਤਾਂ ਸਿੱਧੂ ਮੂਸੇਵਾਲਾ ਦੇ ਨਾਲ ਸੰਬੰਧਿਤ ਟੀ-ਸ਼ਰਟਾਂ ਜਾਂ ਹੋਰ ਸਮੱਗਰੀ ਹੈ ਉਹਨਾਂ ਨੂੰ ਧੜੱਲੇ ਦੇ ਨਾਲ ਖਰੀਦਿਆ ਜਾ ਰਿਹਾ ਹੈ। ਤਾਂ ਇੱਕ ਮੇਲੇ ਦੇ ਰੂਪ ਦੇ ਵਿੱਚ ਇਹ ਬਰਸੀ ਜਿਹੜੀ ਹੈ ਹੁਣ ਮਨਾਈ ਜਾਣ ਲੱਗੀ ਹੈ। ਤੀਜੀ ਬਰਸੀ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੀ। ਤਾਂ ਤਮਾਮ ਉਹ ਤਸਵੀਰਾਂ ਨੇ ਜਿਹੜੀਆਂ ਮੇਲੇ ਤੋਂ ਬਾਅਦ, ਸੌਰੀ, ਜਿਹੜੀਆਂ ਬਰਸੀ ਤੋਂ ਬਾਅਦ ਇਸ ਵਕਤ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਭੋਗ ਪੈ ਚੁੱਕਾ ਹੈ, ਸੰਗਤ ਇੱਥੋਂ ਜਾਣੀ ਸ਼ੁਰੂ ਹੋ ਚੁੱਕੀ ਹੈ।
ਪਰ ਲੋਕਾਂ ਦੇ ਵੱਲੋਂ ਸਿੱਧੂ ਮੂਸੇਵਾਲਾ ਦੀਆਂ ਜਿਹੜੀਆਂ ਟੀ-ਸ਼ਰਟਾਂ ਨੇ ਹੋਣ ਜਾਂ ਤਸਵੀਰਾਂ ਹੋਣ, ਲਗਾਤਾਰ ਉਹਨਾਂ ਨੂੰ ਦੇਖਿਆ ਵੀ ਜਾ ਰਿਹਾ, ਉਹਨਾਂ ਨੂੰ ਖਰੀਦਿਆ ਵੀ ਜਾ ਰਿਹਾ। ਤਾਂ ਤਰ੍ਹਾਂ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਸਿੱਧੂ ਮੂਸੇਵਾਲਾ ਦੀਆਂ ਨੇ ਉਹ ਇੱਥੇ ਮੌਜੂਦ ਨੇ ਸਿੱਧੂ ਮੂਸੇਵਾਲਾ ਦੇ ਨਾਲ ਸੰਬੰਧਿਤ ਬਹੁਤ, ਕਿਉਂਕਿ ਸਿੱਧੂ ਮੂਸੇਵਾਲਾ ਜਿੱਥੇ ਟਰੈਕਟਰਾਂ ਦੇ ਮਸ਼ੀਨਰੀ ਦੇ ਸ਼ੌਕੀਨ ਸੀ, ਉੱਥੇ ਉਹ ਚੰਗੇ ਕੁੱਤੇ ਰੱਖਣ ਦੇ ਸ਼ੌਕੀਨ ਵੀ ਸੀ। ਤਾਂ ਇਹ ਉਹ ਤਸਵੀਰ ਹੈ ਜਿਹੜੀ ਸਿੱਧੂ ਮੂਸੇਵਾਲਾ ਦੀ ਹੈ। ਸਿੱਧੂ ਮੂਸੇਵਾਲਾ ਨੂੰ ਝੋਟਾ ਜਾਂ ਉਨਾਹਠ ਗਿਆਰਾਂ ਵੀ ਕਿਹਾ ਜਾਂਦਾ ਸੀ। ਤਾਂ ਲਗਾਤਾਰ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਲੇਡੀਜ਼ ਨੇ। ਭੈਣ ਜੀ, ਕਿੱਥੋਂ ਆਏ ਹੋ?
ਕੋਟਕਪੂਰਾ ਤੋਂ ਆਏ ਆ ਜੀ, ਕੋਟਕਪੂਰਾ ਤੋਂ।
ਕੋਟਕਪੂਰਾ।
ਹਾਂਜੀ।
ਬੱਚਿਆਂ ਦੇ ਨਾਲ ਆਏ ਜਾਂ ਇਕੱਲੇ ਆਏ?
ਨਹੀਂ, ਮਤਲਬ ਇਕੱਲੇ ਹੀ ਆਏ ਆ, ਮੇਰੇ ਫਰੈਂਡ ਸਰਕਲ ਚੋਂ ਆਏ। ਹਾਂਜੀ।
ਤੇ ਹਰ ਸੁਣਦੇ ਹੋ ਸਿੱਧੂ ਮੂਸੇਵਾਲਾ ਨੂੰ ਘਰਾਂ ਦੇ ਵਿੱਚ ਜਦੋਂ?
ਹਾਂਜੀ, ਬਹੁਤ ਜ਼ਿਆਦਾ ਜੀ। ਮੈਂ ਉਹਨੂੰ ਆਪਣਾ ਦਿਲੋਂ ਭਰਾ ਮੰਨਦੀ ਹਾਂ। ਖੂਨ ਦਾ ਰਿਸ਼ਤਾ ਤਾਂ ਚਾਹੇ ਨਹੀਂ ਆ, ਪਰ ਦਿਲੋਂ ਉਹਨੂੰ ਭਰਾ ਮੰਨਦੀ ਹਾਂ ਮੈਂ। ਇਸ ਟਾਈਮ ਮੇਰੇ ਕੋਲ ਰੁਮਾਲ ਵੀ ਸਿੱਧੂ ਮੂਸੇਵਾਲੇ ਦਾ, ਮੈਂ ਹਮੇਸ਼ਾ ਪਰਸ 'ਚ ਲੈ ਕੇ ਘੁੰਮਦੀ ਹਾਂ ਇਹਨੂੰ।
ਇਹ ਕਦੋਂ ਖਰੀਦਿਆ, ਮਰਨ ਉਪਰੰਤ ਜਾਂ ਪਹਿਲਾਂ ਹੀ ਫੈਨ ਸੀ?
ਨਹੀਂ ਨਹੀਂ, ਜਦੋਂ ਮਤਲਬ ਮਰਨ ਤੋਂ ਬਾਅਦ ਮੈਂ ਇੱਥੇ ਸਮਾਧ 'ਤੇ ਆਈ ਸੀ। ਮੈਂ ਹੁਣ ਇਸ ਵਾਰ ਤੀਜੀ ਵਾਰੀ ਆਈ ਹਾਂ ਜੀ, ਅਤੇ ਮੈਂ ਇਸ ਬਾਈ ਦੇ ਮਤਲਬ ਰੱਖੜੀ ਬੰਨ੍ਹ ਕੇ ਗਈ ਸੀ। ਉਸ ਦਿਨ ਤੋਂ ਮੈਂ ਉਹਨੂੰ ਆਪਣਾ ਭਰਾ ਹੀ ਮੰਨਦੀ ਹਾਂ ਜੀ।
ਅੱਜ ਕੱਲ੍ਹ ਅੱਜ ਅਸੀਂ ਜਿੰਨੇ ਵੀ ਲੋਕਾਂ ਨੂੰ ਮਿਲੇ, ਚਾਹੇ ਸਿੰਗਰ ਹੋਣ ਜਾਂ ਪੋਲੀਟੀਸ਼ੀਅਨ ਹੋਣ ਜਾਂ ਆਮ ਲੋਕ ਹੋਣ, ਗੱਲ ਕਰਦੇ ਕਰਦੇ ਆ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਸੀ ਉਹ ਨਮ ਹੋ ਜਾਂਦੀਆਂ ਸੀ। ਇਹਦੇ ਪਿੱਛੇ ਕੀ ਕਾਰਨ?
ਕਿਉਂਕਿ ਸਿੱਧੂ ਬਾਈ ਇੱਕ ਬਹੁਤ ਹੀ ਵਧੀਆ ਅਤੇ ਹੋਣਹਾਰ ਇੱਕ ਮਾਂ ਪਿਓ ਦਾ ਬੱਚਾ ਸੀਗਾ। ਮਤਲਬ ਇੱਕ ਉਹ ਪੱਗ ਬੰਨ੍ਹਦੇ ਸੀ, ਸਰਦਾਰ ਸੀ ਲੁੱਕ ਉਹਨਾਂ ਦੀ, ਇਸ ਕਰਕੇ ਵੀ ਇੱਕ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਸੀ ਕਿ ਬਹੁਤ ਸੰਸਕਾਰੀ ਮੁੰਡਾ ਸੀਗਾ। ਮਤਲਬ ਸਾਰੀ ਦੁਨੀਆ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾ ਕੇ ਗਿਆ ਇਹ ਬਾਈ।
ਕੋਈ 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 ਉਹਨਾਂ ਦੇ ਗੀਤ ਦੀਆਂ ਦੋ ਲਾਈਨਾਂ ਤੁਹਾਨੂੰ ਯਾਦ ਹੋਣ, ਐ ਜੇ ਤੁਸੀਂ ਯੰਗ ਹੋ।
ਮੈਂ ਇੱਕ ਆਰਟਿਸਟ ਹਾਂ, ਮੋਡਲਿੰਗ ਐਕਟਿੰਗ ਨਹੀਂ, ਮੈਂ ਮੋਡਲਿੰਗ ਕਰਦੀ ਹਾਂ, ਐਕਟਿੰਗ ਕਰਦੀ ਹਾਂ ਜੀ।
ਹਾਂ, ਕੀ ਗਾਉ ਗਾਉਂਦੇ ਹੋ?
ਅਤੇ ਮਤਲਬ ਮੈਨੂੰ ਅਜੇ ਦੋ ਸਾਲ ਹੀ ਹੋਇਆ ਮਤਲਬ ਇਸ ਲਾਈਨ 'ਚ ਆਇਆ ਨੂੰ। ਜਦੋਂ ਮੈਂ ਫਸਟ ਟਾਈਮ ਇੱਥੇ ਬਾਈ ਦੀ ਡੈਥ ਤੋਂ ਬਾਅਦ ਮੈਂ ਆਈ ਸੀ, ਰੱਖੜੀ ਬੰਨ੍ਹ ਕੇ ਗਈ ਸੀ। ਮੈਂ ਬਾਈ ਦੀ ਸਮਾਧ 'ਤੇ ਸੁੱਖ ਸੁੱਖ ਕੇ ਗਈ ਸੀ, ਬਾਈ ਮੈਂ ਤੇਰੀ ਲਾਈਨ ਵਿੱਚ ਆਉਣਾ ਚਾਹੁੰਦੀ ਹਾਂ। ਤੁਸੀਂ ਯਕੀਨ ਮੰਨਿਓ, ਸੱਤਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਘਰੇ ਬੈਠੇ ਨੂੰ ਕਾਲਿੰਗ ਆ ਗਈ ਸੀਗੀ ਮਤਲਬ ਵਰਕ ਲਈ। ਅਤੇ ਮੈਨੂੰ ਦੋ ਸਾਲ ਹੋ ਗਏ ਮੈਂ ਇਸ ਲਾਈਨ 'ਚ ਕੰਮ ਕਰ ਰਹੀ ਹਾਂ।
ਕਿਹੜੀ ਕਿਹੜੀ ਐਲਬਮ 'ਚ ਹੁਣ ਤੱਕ ਕੰਮ ਕੀਤਾ ਜਾਂ ਕਿਸੇ ਥੀਏਟਰ 'ਚ ਕੀਤਾ ਜਾਂ ਫਿਲਮ ਲਾਈਨ ਦੇ ਵਿੱਚ ਕਿੱਥੇ ਕਿੱਥੇ ਕੰਮ ਕੀਤਾ?
ਇਹ ਮੇਰੇ ਸਰ ਹੈ ਜੀ, ਮਤਲਬ ਡੀ ਓ ਪੀ ਸਰ ਹੈ।
ਹਾਂਜੀ ਸਰ।
ਹਾਂਜੀ, ਨਮਤਾਜ਼ ਖਾਨ ਜੀ।
ਕੀ ਨਾਂ ਤੁਹਾਡਾ ਸਰ? ਨਵਦਾਸ ਜੀ, ਸਿੱਧੂ ਮੂਸੇਵਾਲਾ ਦੇ ਨਾਲ ਕਿੰਨੇ ਚਿਰ ਤੋਂ ਜੁੜੇ ਹੋਏ ਹੋ, ਕਿੰਨੇ ਚਿਰ ਤੋਂ ਇੱਥੇ ਆਉਂਦੇ ਹੋ, ਕਿੰਨੇ ਚਿਰ ਤੋਂ ਤੁਸੀਂ ਆਪਣੀ ਲਾਈਨ ਦੇ ਨਾਲ ਜੁੜੇ ਹੋਏ ਹੋ? ਸਮੀਖਿਆ ਕਰਿਓ ਸਾਰੀ।
ਪਹਿਲੀ ਵਾਰ ਆਇਆ ਜੀ ਅੱਜ, ਤੇ ਇਸ ਲਾਈਨ ਨਾਲ ਮੈਂ ਦੋ ਹਜ਼ਾਰ ਨੌ ਤੋਂ ਜੁੜਿਆ ਹੋਇਆ ਬਤੌਰ ਨਿਰਦੇਸ਼ਕ, ਤੇ ਉਸ ਤੋਂ ਬਾਅਦ ਮੈਂ ਆਪਣਾ D O P, director of photography, editor, ਤੇ ਇਹ ਮੈਂ ਬਤੌਰ ਸੇਵਾਵਾਂ ਨਿਭਾ ਰਿਹਾ ਆਪਣੀ ਇੰਡਸਟਰੀ ਵਿੱਚ। ਤੇ ਆਪਣਾ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਲੱਗਿਆ ਜਦੋਂ ਦੋ ਸੌ ਪਚਾਨਵੇਂ ਗੀਤ ਜਾਂ ਉਹਦੇ 'ਤੇ ਉਸ ਇਸ ਸਿੱਧੂ ਨੂੰ ਇਸ ਚੀਜ਼ ਦੇ ਵਿੱਚ ਰਾਜਨੀਤੀ 'ਚ ਧਕੇਲਿਆ ਗਿਆ, ਜਦੋਂ ਉਹਨੂੰ ਸ਼ੂਟਿੰਗ ਰੇਂਜ 'ਤੇ ਬੁਲਾ ਕੇ ਉਹਦੇ ਤੋਂ ਅਸਲੇ ਤੋਂ ਫਾਇਰਿੰਗ ਕਰਵਾਈ ਗਈ, ਤੇ ਫਿਰ ਸਰਕਾਰ ਨੇ ਉਹਨੂੰ ਆਪਣੇ ਆਪ ਇੱਕ ਦਲਦਲ 'ਚ ਧੱਕਿਆ। ਉਹਦੇ ਕੇਸ ਬੰਦ ਕਰਵਾਉਣ ਦੇ ਚੱਕਰ 'ਚ ਉਹਨੂੰ ਰਾਜਨੀਤੀ ਵਿੱਚ ਲੈ ਕੇ ਆਂਦਾ, ਜੋ ਕਿ ਨਹੀਂ ਹੋਣਾ ਚਾਹੀਦਾ ਸੀ।
ਤੁਹਾਨੂੰ ਲੱਗਦਾ ਕਿ ਕਤਲ ਤੋਂ ਪਹਿਲਾਂ ਪਲਾਂਟ ਕੀਤਾ ਗਿਆ ਸਾਰਾ ਕੰਮ, ਜਿਸ ਤਰ੍ਹਾਂ ਉਹਨਾਂ ਨੂੰ ਸ਼ੂਟਿੰਗ ਰੇਂਜ ਦੇ ਵਿੱਚ ਲੈ ਕੇ ਜਾਇਆ ਗਿਆ, ਇਹ ਇੱਕ ਇਹ ਇੱਕ ਪੂਰਾ ਪਲਾਨ ਸੀ ਸ਼ੁਰੂ ਤੋਂ ਹੀ?
ਹਾਂ, ਬਿਲਕੁਲ ਪਲਾਨ ਕੀਤਾ ਗਿਆ, ਪੂਰਾ ਪ੍ਰੀ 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 ਪਲਾਨ ਸੀਗਾ ਜੀ। ਹਾਂਜੀ, ਉਹਨੂੰ ਇਸ ਖੇਤਰ 'ਚੋਂ ਪੋਲੀਟੀਕਲ ਆਪਣੇ ਹੱਥ ਕੰਡੇ ਅਪਣਾਉਣ ਲਈ ਉਹਨੂੰ ਇਸ ਖੇਤਰ 'ਚ ਲੈ ਕੇ ਆਏ, ਉਹ ਪੋਲੀਟੀਕਲ ਖੇਤਰ 'ਚ।
ਗਾਇਕੀ ਲਾਈਨ ਚੋਂ ਹਟਾਉਣਾ ਚਾਹੁੰਦੇ ਸੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ?
ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ, ਬਟ ਉਹ ਇੱਕ ਉਹਦੇ ਤੋਂ ਰਾਜਨੀਤਿਕ ਸੋਰਸ ਲੈਣਾ ਚਾਹੁੰਦੇ ਸੀਗੇ ਇਸ ਮਾਨਸਾ ਏਰੀਆ 'ਚ, ਕਿ ਉਹਨੂੰ ਅਸੀਂ ਇੱਕ ਪੋਲੀਟੀਕਲ ਐਮ ਐਲ ਏ ਜਾਂ ਐਮ ਪੀ ਜੋ ਵੀ ਕਰਾਂਗੇ ਤੇ ਉਹਨੂੰ ਅਸੀਂ ਮਤਲਬ ਵਰਤਾਂਗੇ, ਵਰਤਣਾ ਚਾਹੁੰਦੀ ਸੀ ਸਰਕਾਰ ਉਹਨੂੰ।
ਤਾਂ ਤਮਾਮ ਲੋਕ ਨੇ ਜਿਹੜੇ ਲਗਾਤਾਰ ਇੱਥੇ ਜੁੜੇ ਹੋਏ ਨੇ। ਸਿੰਘ ਸਾਹਿਬ, ਤੁਸੀਂ ਕਿੱਥੋਂ ਜੀ?
ਅਸੀਂ ਮਾਛੀਵਾੜਾ ਸਾਹਿਬ ਤੋਂ ਜੀ।
ਪਰਿਵਾਰ ਨਾਲ ਆਏ ਹੋ ਜਾਂ ਇਕੱਲੇ?
ਨਹੀਂ, ਬਸ ਯਾਰ ਦੋਸਤ ਆਏ ਇਕੱਠੇ ਕੇ ਸਿੱਧੂ।
ਕਿੰਨੇ ਚਿਰ ਤੋਂ ਸਿੱਧੂ ਮੂਸੇਵਾਲਾ ਦੇ ਗੀਤਾਂ ਨੂੰ ਸੁਣਦੇ?
ਸ਼ੁਰੂ ਤੋਂ ਜੀ, ਉੱਚੀਆਂ ਗੱਲਾਂ ਤੋਂ ਲੈ ਕੇ ਜੀ ਵੈਗਨ ਤੋਂ ਲੈ ਕੇ।
ਕੋਈ ਗੀਤ ਯਾਦ ਹੈ ਅੱਜ? ਕੋਈ ਦੋ ਲਾਈਨਾਂ ਸੁਣਾ ਦਿਓ ਫਿਰ ਜੀ।
ਬਾਈ ਅਸੀਂ ਕੁਵੈਤ 'ਚ ਨਾ ਇੱਕ ਤੁਹਾਨੂੰ ਕਿੱਸਾ ਦੱਸਦਾ, ਡਰਾਈਵਰੀ ਕਰਦੇ ਹਾਂ, ਟਰਾਲਾ ਚਲਾਉਂਦੇ ਹਾਂ। ਸਿੱਧੂ ਬਾਈ ਦਾ ਬਾਈ ਬਾਈ ਗਾਣਾ ਆਇਆ, ਗੱਡੀ ਦੇ ਵਿੱਚ ਮੈਂ ਫੁੱਲ ਆਵਾਜ਼ ਛੱਡੀ ਹੋਈ, ਟੈਂਕਰ ਪਾਇਆ ਬੜਾ ਗੱਡੀ ਦੇ ਪਿੱਛੇ, ਤੇ ਗਾਣੇ 'ਚ ਜੋਸ਼ ਹੀ ਇੰਨਾ ਸੀਗਾ ਕਿ ਉਹਨੂੰ ਫੁੱਲ ਆਵਾਜ਼ ਛੱਡ ਕੇ ਚਲਾਉਂਦੇ।
ਅੱਛਾ, ਤੁਸੀਂ ਖਾੜੀ ਕੰਟਰੀ ਤੋਂ ਆਏ ਹੋ, ਕੁਵੈਤ ਤੋਂ। ਮੈਨੂੰ ਇਹ ਮੈਨੂੰ ਇਹ ਦੱਸਿਓ, ਬਹੁਤ ਸਾਰਾ ਪੰਜਾਬੀ ਭਾਈਚਾਰਾ ਅਦਰ ਕੰਟਰੀਆਂ ਦੇ ਨਾਲ ਵੀ ਸੰਬੰਧਿਤ ਜਿਹੜਾ ਹੈ ਗਲਫ ਦੇ ਵਿੱਚ ਵਸਿਆ ਹੋਇਆ, ਤਾਂ ਉਹ ਲੋਕ ਵੀ ਮੂਸੇਵਾਲਾ ਨੂੰ ਸੁਣਦੇ ਸੀਗੇ, ਪਿਆਰ ਕਰਦੇ ਸੀਗੇ ਉੱਥੋਂ ਦੇ ਲੋਕ?
ਹਾਂਜੀ ਹਾਂਜੀ, ਬਹੁਤ ਸੁਣਦੇ ਸੀਗੇ ਉੱਥੇ। ਉਹੀ ਤੁਹਾਨੂੰ ਦੱਸਦਾ, ਮੈਂ ਟਰਾਲਾ ਚਲਾਉਂਦਾ ਗਾਣਾ ਫੁੱਲ ਉੱਚੀ ਆਵਾਜ਼ ਛੱਡਿਆ ਸੀ, ਪਿੱਛੇ ਮੇਰੇ ਨਵੇਂ ਟਾਇਰਾਂ ਦੀਆਂ ਚਾਰ ਜੋੜੀਆਂ ਉੱਡ ਗਈਆਂ। ਮੈਨੂੰ ਕਿਸੇ ਨੇ ਰੋਕ ਕੇ ਦੱਸਿਆ ਕਿ ਹੱਥ ਮਾਰਿਆ ਨਾਲ ਦੇ ਡਰਾਈਵਰ ਨੇ, ਜਾਂਦੇ ਨੇ ਓਵਰਟੇਕ ਕਰਦੇ ਨੇ, ਕਹਿੰਦਾ ਪਿੱਛੇ ਟਾਇਰ ਦੇ ਲਾ। ਉਹ ਟਾਇਰ ਕਾਫੀ ਟਾਈਮ ਤੋਂ ਮੈਂ ਇੱਦਾਂ ਹੀ ਲੈ ਕੇ ਆਈ ਗਿਆ।
ਉੱਥੇ ਤਾਂ ਪੁਲਿਸ ਆ ਜਾਂਦੀ ਹੈ ਨਾਲ ਦੀ ਨਾਲ ਜੇ ਕੋਈ ਇਦਾਂ ਦਾ।
ਨਹੀਂ, ਉਹ ਰੋਡ, ਉਹ ਸਾਡਾ ਰੋਡ ਜਿਹੜਾ ਸੀਗਾ ਨਾ, ਉੱਥੇ ਪੁਲਿਸ ਘੱਟ ਸੀਗੀ। ਅਸੀਂ ਸਾਈਡ 'ਤੇ ਇੱਕ ਰੋਡ ਹੈ ਖਾਲੀ, ਉੱਥੇ ਕੰਮ ਕਰਦੇ ਸੀਗੇ। ਅਤੇ ਬਹੁਤ ਵਧੀਆ ਸਿੱਧੂ ਬਾਈ ਦੇ ਗਾਣਿਆਂ 'ਤੇ ਬੜੇ ਫੈਨ ਆ ਉਹਦੇ, ਅੱਜ ਵੀ ਆ ਟੀ ਸ਼ਰਟ ਪਾਈ ਉਹਦੇ ਨਾਂ ਦੀ ਵਧੀਆ ਕਰਕੇ, ਅਤੇ ਬੱਚੇ ਬੱਚੇ ਸਾਰੇ ਫੈਨ ਆ ਸਾਡੇ ਫੈਮਿਲੀ 'ਚ ਜਿੰਨੇ ਵੀ ਆ। ਮੇਰੀ ਕੁੜੀ ਦੇਖ ਲਓ ਵੀ ਉਹਦਾ ਬਰਥ ਡੇਢ ਕੁ ਸਾਲ ਹੋਏ ਆ, ਪਰ ਉਹ ਵੀ ਅੱਜ ਵੀ ਸਿੱਧੂ ਨੂੰ ਦੇਖ ਕੇ ਨਾ ਉਂਗਲੀ ਉਹਦੇ ਵਾਂਗੂ ਖੜੀ ਕਰਦੀ ਹੈ।
ਤਾਂ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਵਿਕ ਰਹੀਆਂ ਨੇ, ਟੀ-ਸ਼ਰਟਾਂ ਵਿਕ ਰਹੀਆਂ ਨੇ। ਮਾਤਾ ਨਾਲ ਕਰਦੇ ਆ ਗੱਲ, ਥੋੜੀ ਸਾਈਡ ਹੋਇਓ। ਮਾਤਾ, ਇੱਕ ਗੱਲ ਦੱਸਿਓ, ਸਿੱਧੂ ਮੂਸੇਵਾਲੇ ਦੀਆਂ ਕਿੰਨੀਆਂ ਕੁ ਵੇਚਤੀਆਂ ਟੀ-ਸ਼ਰਟਾਂ?
ਬਹੁਤ ਵੇਚੀ ਜਾਂਦੇ ਆ ਪੁੱਤ, ਤੜਕੇ ਦੇ ਵੱਡਾ ਜਿਗਰਾ ਕਰਕੇ ਹੀ ਵੇਚਦੇ ਆ, ਵਿਕਦੀਆਂ ਤਾਂ ਹੈ ਨਹੀਂ, ਦਿਲ ਤਾਂ ਬਹੁਤ ਔਖਾ ਹੁੰਦਾ, ਪਰ ਵੇਚਦੇ ਆ ਫਿਰ। ਇਹਨੇ ਰੋਜੀ ਦਿੱਤੀ ਹੈ ਸਾਨੂੰ, ਰੁਜ਼ਗਾਰ ਕਰੀ ਜਾਂਦੇ ਹਾਂ ਪੁੱਤ ਬੈਠੇ।
ਅੱਛਾ, ਗੱਲ ਤਸਵੀਰਾਂ, ਸੌਰੀ, ਤਸਵੀਰਾਂ ਜ਼ਿਆਦਾ ਵਿਕਦੀਆਂ ਨੇ ਜਾਂ ਟੀ-ਸ਼ਰਟਾਂ ਜ਼ਿਆਦਾ?
ਟੀ-ਸ਼ਰਟ ਵੀ ਬਹੁਤ ਵਿਕਦੀ ਪੁੱਤ, ਤਸਵੀਰਾਂ ਵੀ ਬਹੁਤ ਵਿਕਦੀਆਂ, ਸਾਰੀਆਂ ਚੀਜ਼ ਜਿੱਥੇ ਵਿਕਦੀ ਸਿੱਧੂ ਵਾਲੀ ਚੀਜ਼ ਵਿਕਦੀ ਆ, ਹੋਰ ਨਹੀਂ ਵਿਕਦੀ। ਚੀਜ਼ ਸਿੱਧੂ ਦੀ ਵਿਕੂਗੀ, ਹੋਰ ਅਸੀਂ ਕੁਛ ਮਰਜ਼ੀ ਰੱਖ ਲਈਏ ਉਹ ਨਹੀਂ ਵਿਕਦਾ।
ਕਿਸੇ ਦੀ ਚੀਜ਼ ਨਹੀਂ।
ਤਾਂ ਟੀ-ਸ਼ਰਟਾਂ ਹੋਣ, ਤਸਵੀਰਾਂ ਹੋਣ, ਉਹਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਚੀਜ਼ ਵੀ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕੱਪ ਨੇ ਉਹ ਤਸਵੀਰਾਂ ਬਦਲ ਰਹੀਆਂ ਨੇ, ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਖੂਬਸੂਰਤ ਕੱਪ ਨੇ। ਤਮਾਮ ਛੋਟੇ ਸਿੱਧੂ ਦੀ ਤਸਵੀਰ ਵੀ ਹੈ ਤੇ ਸਿੱਧੂ ਮੂਸੇਵਾਲਾ ਦੀ ਤਸਵੀਰ ਵੀ ਹੈ। ਬਹੁਤ ਹੀ ਖੂਬਸੂਰਤ ਜਿਹੜੀ ਹੈ ਇਹ ਕੱਪ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਤਮਾਮ ਚਾਹੇ ਕੜੇ ਹੋਣ, ਇੱਕ ਇੱਕ ਚੀਜ਼ ਦੇ ਉੱਤੇ ਜਿਹੜਾ ਸਿੱਧੂ ਮੂਸੇਵਾਲੇ ਦਾ ਨਾਮ ਲਿਖਿਆ ਹੋਇਆ, ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਨੇ। ਤੁਸੀਂ ਕਿੱਥੋਂ ਆਏ ਸਿੰਘ ਸਾਹਿਬ?
ਅਸੀਂ ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ।
ਹਾਂਜੀ।
ਬਰਸੀ ਮੌਕੇ ਆਏ?
ਹਾਂਜੀ ਹਾਂਜੀ ਪਹਿਲਾਂ ਸਾਡੇ ਕੋਲ ਆ ਨਹੀਂ ਹੋਇਆ, ਕੁਵੈਤ ਸੀ, ਬਾਹਰ ਸੀਗੇ।
ਤੁਸੀਂ ਵੀ ਬਾਹਰ ਸੀ?
ਹਾਂਜੀ, ਬਾਹਰ ਸੀਗੇ। ਹਾਂਜੀ।
ਕੀ ਕਰਦੇ ਹੋ ਕੁਵੈਤ ਦੇ ਵਿੱਚ?
ਕੁਵੈਤ ਚ ਟਰਾਲਾ ਚਲਾਉਂਦਾ ਮੈਂ, ਅਠਾਰਾਂ ਟਾਇਰੀ।
ਨਾਂ ਕੀ ਦੱਸਿਆ?
ਨਾਮ ਜੀਵਨ ਸਿੰਘ ਆ, ਵਿੱਕੀ ਆ ਉਹਦਾ ਨਾਮ।
ਕਿੰਨਾ ਚਿਰ ਹੋ ਗਿਆ ਕੁਵੈਤ ਗਿਆ ਨੂੰ?
ਕੁਵੈਤ ਚ ਦਸ ਸਾਲ ਹੋ ਗਏ ਜੀ।
ਤੇ ਮੂਸੇਵਾਲਾ ਨੂੰ ਉੱਥੇ ਵੀ ਸੁਣਿਆ ਜਾਂਦਾ ਹੈ, ਉੱਥੇ ਵੀ ਲੋਕ ਸੁਣਦੇ,
ਮੂਸੇ ਵਾਲੇ ਤੋਂ ਬਗੈਰ ਗਾਣਾ ਨਹੀਂ ਚੱਲਦਾ ਸਾਡੀ ਗੱਡੀ 'ਚ ਜੀ। ਰਾਤ ਦੇ ਇੱਕ ਵਜੇ ਤੱਕ ਗੱਡੀ ਚਲਾਈਦੀ ਆ, ਮੂਸੇ ਵਾਲਾ ਹੀ ਚੱਲਦਾ।
ਸਕੂਨ ਮਿਲਦਾ।
ਸਕੂਨ ਕੀ, ਦਲੇਰੀ ਬਹੁਤ ਮਿਲਦੀ ਹੈ ਜੀ। ਇਸ ਤੋਂ ਬਗੈਰ ਕੋਈ ਗਾਣੇ ਨਹੀਂ, ਇਹਦੇ ਗਾਣੇ ਦੇ ਕਰਕੇ ਸਿਰ ਵੀ ਖੋਲਤੇ ਮੁੰਡਿਆਂ ਦੇ।
ਅੱਛਾ, ਇਹ ਦੱਸਿਓ ਉੱਥੋਂ ਦੇ ਜਿਹੜੇ ਖਾਨ ਨੇ, ਜਿਹੜੇ ਉੱਥੋਂ ਦੇ ਮੁਸਲਮ ਕਮਿਊਨਿਟੀ ਹੈ ਗਲਫ ਦੀ, ਉਹ ਬਹੁਤ ਅਮੀਰ ਹੈ, ਉਹਨਾਂ ਨੂੰ ਵੀ ਇਹ ਭਾਸ਼ਾ ਸਮਝ ਆਉਂਦੀ ਹੈ? ਸਿੱਧੂ ਮੂਸੇਵਾਲਾ ਦੇ Song ਉਹ ਵੀ ਸੁਣਦੇ ਨੇ?
ਦੇਖੋ ਜੀ, ਭਾਸ਼ਾ ਤਾਂ ਨਹੀਂ ਚਲੋ ਸਮਝ ਆਉਂਦੀ ਉਹਨਾਂ ਨੂੰ, ਸਾਡੀ ਵੀ ਨਹੀਂ ਸਮਝ ਆਉਂਦੀ ਹੈਗੀ। ਚੱਕਰ ਕੀ ਆ, ਮਹਿਸੂਸ ਕਰਦੇ ਆ ਜਦੋਂ ਬੇਸ ਵੱਜਦੀ ਆ, ਗਾਣੇ ਵੱਜਦੇ ਆ। ਮੈਂ ਤਾਂ ਖੁਦ ਆਪਣੀ ਗੱਡੀ 'ਚ ਪੋਸਟਰ ਲਾਇਆ ਸੀਗਾ, ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਸਪੈਸ਼ਲ ਵੀ ਕੌਣ ਆ ਇਹ। ਮੈਂ ਕਿਹਾ ਲੈਜੈਂਡ ਆ ਸਾਡੇ, ਮਤਲਬ ਇੰਡੀਆ Punjab ਦਾ, ਵਰਲਡ ਤੇ ਫਸਟ ਤੇ ਆ ਬੰਦਾ ਇਹ। ਉਹਨੇ ਮੈਨੂੰ ਜਾਣ ਦਿੱਤਾ, ਕੋਈ ਚੱਕਰ ਨਹੀਂ, ਕਹਿੰਦਾ ਰੱਖੋ, ਠੀਕ ਹੈ।
ਕਿੰਨੀਆਂ ਤਸਵੀਰਾਂ ਖਰੀਦ ਲਈਆਂ?
ਤਸਵੀਰਾਂ ਹੀ ਕਾਰ ਦੇ ਲਾਉਣ ਵਾਸਤੇ ਖਰੀਦਣੇ ਆ ਜੀ।
ਕਿੰਨੀ ਕਿੰਨੀਆਂ ਖਰੀਦ ਲਈਆਂ?
ਹਾਂ, ਤਿੰਨ ਚਾਰ ਖਰੀਦ ਲਈਆਂ ਜੀ।
ਸ਼ੌਂਕ ਹੈ ਪੂਰਾ ਪਰਿਵਾਰ?
ਪੂਰਾ ਜੀ, ਪੂਰਾ ਫੈਨ ਹੈ ਜੀ ਅਸੀਂ ਉਹਦੇ, ਸਿੱਧੂ ਦੇ ਪੂਰੇ ਫੈਨ ਹੈ ਜੀ, ਜਿੰਨਾ ਕਹੋ ਉਨੇ ਹੀ ਹੈ ਜੀ।
ਬੱਚੇ ਵੀ ਨਾਲ ਆਏ ਜਾਂ ਇਕੱਲੇ?
ਨਹੀਂ, ਬੱਚੇ ਨਹੀਂ ਆਏ, ਯਾਰ ਦੋਸਤ ਆਏ ਜੀ ਨਾਲ ਮੇਰੇ।
ਬੱਚਿਆਂ ਨੇ ਡਿਮਾਂਡ ਕਰੀ ਹੋਣੀ ਕਿ ਲੈ ਕੇ ਆਇਓ।
ਬੱਚੇ ਦਾ ਜੀ, ਹਾਂ ਜੀ, ਕਦੇ ਗਾਣੇ ਗੁਣੇ ਸੁਣਦੇ ਰਹਿੰਦੇ ਜੀ ਬੱਚੇ, ਵਧੀਆ ਲੱਗਦਾ ਜੀ ਉਹਨਾਂ ਨੂੰ, ਅੱਛੇ ਲੱਗਦੇ ਜੀ। ਮਰਨ ਤੋਂ ਬਾਅਦ ਬਹੁਤ ਮਨ ਦੁਖੀ ਹੋਇਆ ਜੀ, ਅਫਸੋਸ ਬਹੁਤ ਹੈ ਜੀ ਇਹ ਚੀਜ਼ ਦਾ ਵੀ ਸਿੱਧੂ ਮੁੜ ਕੇ ਜ਼ਿੰਦਗੀ 'ਚ ਮਿਲਣਾ ਨਹੀਂ। ਇੱਕ ਵਾਰੀ ਮਿਲਿਆ ਸਾਨੂੰ, ਬਾਅਦ 'ਚ ਨਹੀਂ ਮਿਲਿਆ ਜੀ ਸਾਨੂੰ।
ਤਾਂ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦੇ ਨਾਲ ਸਮਾਗਮ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਟੀ-ਸ਼ਰਟਾਂ ਵਿਕ ਰਹੀਆਂ ਨੇ, ਤਸਵੀਰਾਂ ਵਿਕ ਰਹੀਆਂ ਨੇ, ਹੋਰ ਸਮਾਨ ਹੈ ਜਿਹੜਾ, ਹਰ ਚੀਜ਼ ਦੇ ਉੱਪਰ ਸਿੱਧੂ ਮੂਸੇਵਾਲਾ ਦੀ ਤਸਵੀਰ ਜਿਹੜੀ ਹੈ ਉਹ ਵਿਕ ਰਹੀ ਹੈ। ਕਿਹਾ ਜਾਂਦਾ ਕਿ ਜਿਹੜੇ ਆਪ ਨਹੀਂ ਵਿਕਦੇ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ, ਤਾਂ ਅੱਜ ਸਿੱਧੂ ਵਾਲਾ ਦੀਆਂ ਤਸਵੀਰਾਂ ਤੱਕ ਜਿਹੜੀਆਂ ਨੇ ਉਹ ਵਿਕ ਰਹੀਆਂ ਨੇ। ਲੋਕ ਧੜਾ ਧੜ ਤਸਵੀਰਾਂ ਨੂੰ ਖਰੀਦ ਕੇ ਆਪਣੇ ਘਰਾਂ ਦੇ ਅੰਦਰ ਲੈ ਕੇ ਜਾ ਰਹੇ ਨੇ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਪਿੰਡ ਮੂਸੇ ਤੋਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।